ਆਪਾਂ ਨੂੰ ਪਾਰਸਲ ਦੇਣ ਆਏ ਆ, ਠੀਕ ਆ ਜੀ। ਹੁਣ ਇਹ ਫਗਵਾੜਾ ਜਲੰਧਰ ਨੂੰ ਚਲੇ ਜਾਂਦਾ ਆ ਨਾ ਕੋਈ। ਛੇਤੀ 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 ਛੇਤੀ, ਵੀਡੀਓ ਲੰਬੀ ਨਹੀਂ ਕਰਨੀ ਜ਼ਿਆਦਾ, ਇੰਨਾ ਨਹੀਂ ਟਾਈਮ ਲਾਉਣਾ। ਜੀ, ਉਮੀਦ ਆ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਜਿੱਦਾਂ ਆਪਾਂ ਤੁਹਾਨੂੰ ਪਿਛਲੀ ਵੀਡੀਓ ਵਿੱਚ ਦੱਸਿਆ ਸੀਗਾ ਵੀ ਆਪਾਂ ਜਿਹੜੇ ਮੈਕ ਆ ਉਹ ਨਵੇਂ ਮੰਗਾਏ ਆ। ਆਪਣੇ ਜਿਹੜੇ ਪਹਿਲੇ ਪੁਰਾਣੇ ਮੈਕ ਸੀ ਉਹ ਖਰਾਬ ਹੋ ਗਏ ਆ, ਟੁੱਟ ਗਏ ਸੀਗੇ। ਇਸ ਕਰਕੇ ਹੁਣ ਥੋੜ੍ਹੇ ਆਪਾਂ ਜਿਹੜੇ ਰੇਟ ਵੱਧ ਵਾਲੇ ਮੰਗਾਏ ਆ ਤੇ ਉਹ ਦੇਖਦੇ ਆ ਕਿੰਨਾ ਕੁ ਵਧੀਆ ਚੱਲਦੇ ਆ। ਤੇ ਆਪਾਂ ਨੂੰ ਫੋਨ ਆਇਆ ਸੀ ਫਲਿੱਪਕਾਰਟ ਵਾਲਿਆਂ ਦਾ, ਭਾਈ ਦਾ, ਕਹਿੰਦਾ ਵੀ ਆ ਕੇ ਤੁਸੀਂ ਆਪਣਾ ਪਾਰਸਲ ਲੈ ਕੇ ਜਾਓ। ਆਪਾਂ ਲੈ ਕੇ ਆਉਂਦੇ ਆ ਪਾਰਸਲ ਤੇ ਫਿਰ ਉਹਨੂੰ unboxing ਕਰਕੇ ਦੇਖਦੇ ਆ ਕੀ ਐਕਸਪੀਰੀਅੰਸ ਰਹਿੰਦਾ ਹੈ, ਕਿੱਦਾਂ ਵਧੀਆ ਚੱਲਦੇ ਆ। ਬਾਕੀ ਤੁਹਾਨੂੰ ਵੀਡੀਓ ਵਿੱਚ ਪਤਾ ਲੱਗ ਹੀ ਜਾਣਾ ਆ। ਆਓ ਚੱਲਦੇ ਆ, ਲੈ ਕੇ ਆਉਂਦੇ ਆ। ਭਾਜੀ ਮਾੜਾ ਜਿਹਾ ਨਾਲ ਦੇ ਪਿੰਡ ਨੂੰ ਗਿਆ ਆ ਹਕੂਮਤਪੁਰ, ਤੇ ਆਉਂਦੇ ਹੋਏ ਉਹਨੇ ਇੱਧਰ ਨੂੰ ਮੁੜਨਾ, ਕਹਿੰਦਾ 5-10 ਮਿੰਟ ਲੱਗਣੇ ਆ। ਬਾਕੀ ਦੇਖਦੇ ਆ ਪਹੁੰਚ ਗਿਆ ਜਾਂ ਨਹੀਂ, ਜਾ ਕੇ ਕਾਲ ਕਰਦੇ ਆ ਜਾ ਕੇ ਉੱਥੇ। ਜੇ ਆਪਾਂ ਸਿੱਧਾ ਜਾਈਏ ਤੇ ਪਿੰਡ ਹਕੂਮਤਪੁਰ ਆ ਤੇ ਉਧਰ ਭਾਜੀ ਹੈਗਾ ਪਾਰਸਲ ਦੇਣ ਗਿਆ ਆ। ਆਪਾਂ ਇੱਥੇ ਖੜ੍ਹ ਕੇ ਉਹਨਾਂ ਦੀ ਵੇਟ ਕਰ ਰਹੇ ਆ। ਦੇਖੋ ਕਿੰਨੇ ਕੁ ਚਿਰ ਤੱਕ ਆਉਂਦੇ ਆ। ਤੇ ਆਹ ਜਿਹੜਾ ਰੋਡ ਜਾਂਦਾ ਆ, ਇਹ ਫਗਵਾੜਾ ਜਲੰਧਰ ਨੂੰ ਚਲੇ ਜਾਂਦਾ ਆ। ਨਾ ਕੋਈ ਨਵਾਂ ਹੀ ਬਣਿਆ ਇਹ ਵੀ, ਨਾ ਕੋਈ ਟੋਲ ਪਲਾਜ਼ਾ, ਨਾ ਕੋਈ ਗੱਲ ਨਾ ਕੋਈ ਬਾਤ। ਜੇ ਆਪਾਂ ਸਿੱਧਾ ਰੋਡੋ ਰੋਡ ਦੂਜੇ ਪਾਸੇ ਜਾਈਏ, ਉਹਦੀ ਆਪਾਂ ਨੂੰ ਘੱਟੋ ਘੱਟ 8-10 ਕਿਲੋਮੀਟਰ ਵੱਧ ਪਊਗਾ। ਜੇ ਆਪਾਂ ਐਂ ਦੀ ਜਾਈਏ ਪਿੰਡਾਂ ਦੇ ਵਿੱਚ ਦੀ, ਤੇ ਇੱਕ ਤਾਂ ਰੋਡ ਸਾਰਾ ਵਧੀਆ ਆ, ਦੂਸਰਾ ਇੱਕ ਟੋਲ ਪਲਾਜ਼ਾ, ਤੇ ਤੀਸਰਾ ਇੱਕ ਆਪਾਂ ਨੂੰ ਕਿਲੋਮੀਟਰ ਜਿਹੜੇ ਘੱਟ ਲੱਗਦੇ ਆ। ਤੇ ਜਿਨ੍ਹਾਂ ਨੂੰ ਨਾ ਨੌਲੇਜ ਹੋਵੇ, ਮੈਸੇਜ ਕਰਕੇ ਪੁੱਛ ਸਕਦਾ, ਜੇ ਕਿਸੇ ਨੇ ਜਾਣਾ ਹੋਵੇ ਫਗਵਾੜਾ ਜਲੰਧਰ ਨੂੰ ਇਸ ਪਾਸੇ, ਤੇ ਇੱਧਰੋਂ ਆਪਾਂ ਨੂੰ ਜੇ ਕਰਤਾਰਪੁਰ ਜਾਣਾ ਹੋਵੇ, ਕ੍ਰਿਸ਼ਨਗੜ੍ਹ ਜਾਣਾ ਹੋਵੇ ਤੇ ਆਦਮਪੁਰ, ਇਹ ਸਭ ਤੋਂ ਵਧੀਆ ਬੈਸਟ ਰੋਡ ਆ, ਕਿਉਂਕਿ ਹੁਣ ਨਹਿਰਾਂ ਵਾਲਾ ਵੀ ਲਗਭਗ ਸਾਰਾ ਬਣ ਚੁੱਕਿਆ ਆ। ਇਸ ਕਰਕੇ ਆਪਾਂ ਇੱਥੋਂ ਜਾ ਸਕਦੇ ਹਾਂ। ਆ ਜਾਓ ਭਾਜੀ, ਆ ਜਾਓ। ਮੈਂ ਤਾਂ ਦੇਖਿਆ, ਪਛਾਣਿਆ ਨਹੀਂ ਤੁਹਾਨੂੰ, ਮੈਂ ਕਿਹਾ ਪਤਾ ਨਹੀਂ। ਹੋਰ ਠੀਕ ਆ, ਤੁਸੀਂ ਸੁਣਾਓ? ਤੁਸੀਂ ਭਾਜੀ ਨਵੇਂ ਹੀ ਆਏ ਇੱਧਰ?
ਮੈਂ ਭਾਜੀ ਨਹੀਂ ਆਉਂਦਾ ਤਾਂ ਬਹੁਤ ਬਹੁਤ ਟਾਈਮ ਤੋਂ ਆ।
ਅੱਛਾ ਅੱਛਾ।
ਤੁਹਾਡਾ ਆਰਡਰ ਹੁਣ ਆਇਆ ਹੋਣਾ।
ਠੀਕ ਹੈ, ਇੱਕ ਸਰਦਾਰ ਜਿਹਾ ਮੁੰਡਾ ਆਉਂਦਾ ਹੁੰਦਾ ਸੀ ਭਾਜੀ।
ਉਹ ਪੱਕਾ ਆਉਂਦਾ ਹੁੰਦਾ ਇਸ ਰੂਟ ਤੇ।
ਲਿਆਓ।
ਤੇ ਕਰ ਲਿਆ ਨੰਬਰ, ਕਰ ਲਿਆ ਤੁਸੀਂ? ਕੋਡ ਕੂਡ ਚਾਹੀਦਾ ਕੋਈ?
ਇਹ ਨਹੀਂ, ਬਸ ਪੇਮੈਂਟ ਹੀ ਆ।
ਠੀਕ ਹੈ, ਠੀਕ ਹੈ। ਆਹ ਭਾਜੀ ਆਪਾਂ ਨੂੰ ਪਾਰਸਲ ਦੇਣ ਆਏ ਆ। ਠੀਕ ਹੈ ਜੀ, ਹੁਣ ਆਪਾਂ unboxing ਜਾ ਕੇ ਦੇਖਦੇ ਆ, ਕਰਦੇ ਆ, ਤੇ ਬਾਕੀ ਦੇਖਦੇ ਆ ਕਿੱਦਾਂ ਦਾ ਐਕਸਪੀਰੀਅੰਸ, ਵਧੀਆ ਚੱਲਦੇ ਜਾਂ ਨਹੀਂ ਚੱਲਦੇ। ਬਾਕੀ unboxing ਆਪਾਂ ਤੁਹਾਡੇ ਸਾਹਮਣੇ ਕਰਨੀ, ਠੀਕ ਹੈ ਜੀ। 2 ਮਿੰਟ ਭਾਜੀ, ਪੇਮੈਂਟ ਕਰ ਦਈਏ ਭਾਜੀ ਨੂੰ। ਲਓ ਜੀ, ਵਾਪਸ ਆਪਾਂ ਪਹੁੰਚ ਚੁੱਕੇ ਆ ਆਪਣੇ ਘਰੇ ਤੇ ਪਾਰਸਲ ਲੈ ਆਂਦਾ। ਤੇ ਭਾਜੀ ਕਹਿੰਦਾ ਵੀ ਮੈਨੂੰ ਥੋੜ੍ਹਾ ਟਾਈਮ ਤਾਂ ਲੱਗ ਗਿਆ, ਰੌਲਾ ਪੈ ਗਿਆ ਸੀ, ਕਹਿੰਦਾ ਵੀ ਪਾਰਸਲ ਜਿਹੜਾ ਇੱਕ ਦੂਜੇ ਦਾ ਚੇਂਜ ਹੋ ਗਿਆ ਸੀਗਾ ਤੇ ਤਾਂ ਕਰਕੇ ਉਹ ਥੋੜ੍ਹਾ ਰੌਲਾ ਪੈ ਗਿਆ, ਤਾਂ ਕਰਕੇ ਥੋੜ੍ਹਾ ਟਾਈਮ ਲੱਗ ਗਿਆ। ਮੈਂ ਵੀ 15 ਕੁ ਮਿੰਟ ਉੱਥੇ ਖੜ੍ਹਾ ਰਿਹਾ। ਤੇ ਬਾਕੀ ਹੁਣ ਆਪਾਂ ਇਹਨੂੰ ਦੇਖਦੇ ਹਾਂ ਖੋਲ੍ਹ ਕੇ ਤੇ ਦੇਖਦੇ ਹਾਂ ਕੀ ਐਕਸਪੀਰੀਅੰਸ ਰਹਿੰਦਾ ਆ ਇਹਦਾ। ਚਲੋ ਛੇਤੀ ਖੋਲ੍ਹ ਮਾੜਾ ਜਿਹਾ, ਦੇਖਦੇ ਹਾਂ ਵਿੱਚੋਂ ਉਹੀ ਨਿਕਲਦੇ ਜਾਂ ਹੋਰ। ਕਈ ਵਾਰੀ ਇਹ ਵੀ ਹੋ ਜਾਂਦਾ, ਫਰਕ ਪੈ ਜਾਂਦਾ ਹੁੰਦਾ, ਚੀਜ਼ ਦਾ ਫਰਕ ਪੈ ਜਾਂਦਾ ਹੁੰਦਾ ਕਈ ਵਾਰੀ। ਚਲੋ ਪੁੱਤ, ਟਿਊਸ਼ਨ ਤੇ ਤਿਆਰ ਹੋਇਓ ਮਿੰਟੋ ਮਿੰਟ ਹੁਣ।
ਆ ਪਾਪਾ, ਅੱਜ ਛੁੱਟੀ ਆ।
ਕੱਪੜੇ ਪਾਏ ਨਹੀਂ। ਛੇਤੀ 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 ਛੇਤੀ, ਵੀਡੀਓ ਲੰਬੀ ਨਹੀਂ ਕਰਨੀ ਜ਼ਿਆਦਾ, ਇੰਨਾ ਨਹੀਂ ਟਾਈਮ ਲਾਉਣਾ। ਲੈ ਦਿਖਾਈ, ਪੈਕਿੰਗ ਦਿਖਾ ਦਾਂ। ਤੇ ਆਹ ਪੈਕਿੰਗ ਨਿਕਲੀ ਆ ਵਿੱਚੋਂ, ਤੇ ਜਿਹੜੀ ਮੰਗਾਈ ਸੀ ਆਪਾਂ ਉਹੀ ਆ। ਤੇ ਬਾਕੀ ਹੁਣ ਇਹਨੂੰ ਉੱਪਰੋਂ ਖੋਲ੍ਹ ਕੇ ਦੇਖਦੇ ਹਾਂ ਵਿੱਚੋਂ, ਖੋਲ੍ਹਿਓ।
ਓਏ, ਕਿੱਦਾਂ ਵਧੀਆ ਹੈ ਨਾ ਪਾਪਾ?
ਛੇਤੀ ਛੇਤੀ ਛੇਤੀ, ਟਾਈਮ ਨਹੀਂ ਲਾਉਣਾ। ਰੋਕਾਂ ਮੈਂ ਵੀਡੀਓ ਮਾੜੀ ਜਿਹੀ? ਲੈ ਕੱਢ ਕੇ ਕੱਢਿਓ, ਕੱਢਿਓ, ਤਿੰਨੇ ਕੱਢਿਓ ਬਾਹਰ। ਤੇ ਆਹ ਆ ਜਿਹੜੇ ਆਪਣੇ ਕਾਲਰ ਤੇ ਲੱਗਣੇ ਆ, ਤੇ ਆਹ ਆਪਣੇ ਮੋਬਾਈਲ ਦੇ ਵਿੱਚ ਲੱਗੂਗਾ, ਠੀਕ ਹੈ ਜੀ। ਤੇ ਦੋ ਇਹਦੇ ਵਿੱਚ ਆਪਾਂ ਨੂੰ ਮਾਈਕ ਮਿਲੇ ਆ। ਤੇ ਬਾਕੀ ਦੇਖਦੇ ਆ ਇਹਦੀ ਵੌਇਸ ਕਿੱਦਾਂ ਦੀ ਆ, ਕਿੱਦਾਂ ਦੀ ਨਹੀਂ। ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ ਲੈਣੀ ਚਾਹੀਦੀ ਜਾਂ ਨਹੀਂ। ਬਾਕੀ ਐਕਸਪੀਰੀਅੰਸ ਆਪਾਂ ਇਹਦਾ ਅਗਲੀ ਵੀਡੀਓ ਸ਼ੇਅਰ ਕਰਾਂਗੇ। ਤੇ ਜਿਨ੍ਹਾਂ ਨੇ ਵੀਡੀਓ ਦੇਖੀ ਆ, ਧੰਨਵਾਦ ਜੀ ਉਹਨਾਂ ਦਾ।